ਮਹਿਖਾਸੁਰ ਦਰਨੀ।
ਮਹਿਖਾ ਵਾਲੀ ਸੁਰ ਹੈ ਜਿਹੜੀ, ਸੁਰੇ ਦਲਣੀ ਉਹਦੀ, ਦੂਈ ਆਵਾਜ਼ ਹੈ ਦਲਣੀ ਹੈ, ਉਹਦੀ ਬੋਲਤੀ ਬੰਦ ਕਰਕੇ ਦੋਈ ਬੋਲਤੀ ਬੋਲਣ ਲਾਉਣਾ ਉਹਨੂੰ। ਰਾਖਸ਼ ਨੂੰ ਨਹੀਂ ਮਾਰਨਾ, ਉਹਦੀ ਮਰਜ਼ੀ ਬਦਲ ਕੇ, ਉਹਦਾ ਭਾਣਾ ਬਦਲ ਕੇ ਗੁਰ ਕੇ ਭਾਣੇ ਚ ਕਰ ਦੇਣਾ। ਸੁਰ ਦਲਣੀ ਹੈ, ਮਹਿਕਾ ਦੀ ਸੁਰ ਦਲਣ ਵਾਲੀ। ਹਾਂ,
ਮਹੀਪਾਲੀ।
ਬਸ ਫਿਰ ਮਹੀ ਪਾਲੀ ਹੈ, ਮਹੀ ਪਾਲੀ। ਦੇਖੋ ਮਹਿਖਾਸੁਰ ਜਿਹੜੀ ਹੈ, ਮਹਿਖਾਸੁਰ ਕੱਲੇ ਮਹਿਖਾਸੁਰ ਦਾ ਅਰਥ ਕਰਦੇ। ਮਹੀ ਹੁੰਦੀ ਹੈ, ਮਹੀ ਪਾਲੀ ਆ ਗਿਆ ਨਾ ਲਫ਼ਜ਼।
ਮਹੀਪਾਲੀ।
ਮਹੀ ਹੁੰਦੀ ਹੈ ਧਰਤੀ, ਹਿਰਦਾ, ਹਿਰਦਾ ਧਰਤੀ ਹੈ ਨਾ। ਇਹ ਚ ਬਟਵਾਰਾ ਕਰ ਦਿੰਦੀ ਹੈ, ਇਹ ਵਿੱਚ ਅਗਿਆਨਤਾ ਪੈਦਾ ਕਰ ਦਿੰਦੀ ਹੈ ਜਿਹੜੀ ਸੁਰ, ਉਹਨੂੰ ਮਹਿਖਾਸੁਰ ਕਹਿੰਦੇ ਨੇ। ਉਹ ਜਿਹੜੀ ਬੈਟਰੀ ਚਾਰਜ ਨੂੰ ਡਾਊਨ ਕਰ ਦਿੰਦੀ ਹੈ ਨਾ, ਜਿਹੜੀ ਅੰਦਰ ਹਨੇਰਾ ਕਰਦੀ ਹੈ, ਬੈਟਰੀ ਖਾਰਜ ਕਰਦੀ ਹੈ, ਇਹ ਆਤਮਘਾਤੀ ਆਵਾਜ਼ ਹੈ। ਇਹ ਆਪਣੀ ਮਰਜ਼ੀ ਆਤਮਘਾਤੀ ਹੈ, ਇਹ ਆਪਣੇ ਆਪ ਨੂੰ ਖਾਣ ਵਾਲੀ ਹੈ।
ਮਹੀ ਖਾ।
ਹਾਂ, ਖਾ ਜਾਂਦੀ ਹੈ ਆਪਣੇ ਆਪ ਨੂੰ, ਆਪਣਾ ਆਪਣੀ ਬੁੱਧੀ ਦਾ ਨਾਸ਼ ਕਰਦੀ ਹੈ।
ਮਹੀ ਖਾ।
ਇਹ ਬੁੱਧ ਦਾ ਨਾਸ਼ ਕਰਨ ਵਾਲੀ ਜਿਹੜੀ ਸੁਰ ਸੀ, ਉਹਨੂੰ ਦਰਣ ਕਰਕੇ ਮਹੀ ਪਾਲੀ ਕਰ ਦਿੰਦੀ ਹੈ।
ਪਾਲਣਾ ਕਰਦੀ ਹੈ।
ਹਾਂ, ਚਾਨਣਾ ਕਰਦੀ ਹੈ, ਫਿਰ ਫਿਰ ਪੂਰਾ ਭਾਗ ਕਰਦੀ ਹੈ। ਉਹ ਭਾਗ ਘਟਾਈ ਜਾਂਦੀ ਹੈ, ਅਭਾਗਾ ਕਰ ਦਿੰਦੀ ਹੈ ਹੌਲੀ ਹੌਲੀ, ਭਾਗ ਰਹਿੰਦਾ ਹੀ ਨਹੀਂ, ਅਗਿਆਨਤਾ ਕਰਤੀ। ਗੱਲ ਗੁਰਬਾਣੀ ਦੀ ਹੈ, ਗੱਲ ਜ਼ਿਆਦਾ ਕਿਤੇ ਤੱਕ ਲੈ ਜਾਓ ਇਹਨੂੰ ਵਿਚਾਰ ਕੇ। ਸਾਰੀ ਗੁਰਬਾਣੀ ਦੀ ਗੱਲ ਐਵੇਂ ਉਹ ਕਹੀ ਜਾਂਦੇ ਨੇ ਜਿਵੇਂ ਸੌਖੀ ਜਿਹੀ ਗੱਲ 'ਚ ਕਹੀ ਜਾਂਦੇ ਨੇ, ਇਸ਼ਾਰਿਆਂ ਦੇ ਵਿੱਚ ਗੱਲ ਕੀਤੀ ਹੋਈ ਹੈ। ਨਾਲੇ ਤਾਂ ਉਹਨਾਂ ਨੂੰ ਦੱਸ ਕੇ, ਮਹਿਖਾਸੁਰ ਦੇ ਅਰਥ ਦੱਸ ਕੇ, ਜਿਹੜੇ ਉਹ ਰਾਖਸ਼ਾਂ ਦੇ ਨਾਂ ਬਣਾਈ ਬੈਠੇ ਨੇ, ਤਾਂ ਬਣਦੇ ਹੀ ਨਹੀਂ ਰਾਖਸ਼ਾਂ ਦੇ ਨਾਂ ਤਾਂ। ਜਦ ਇਹਦੇ ਅਰਥ ਕਰੋਗੇ, ਇਹ ਆਦਮੀ ਤਾਂ ਬਣਨਾ ਹੀ ਨਹੀਂ ਉਹ। ਇਹ ਤਾਂ ਫਿਰ ਐਂ ਦਾ ਇੱਕ ਰਾਖਸ਼ ਸੀਗਾ, ਮਹਿਖਾਸੁਰ ਨੂੰ ਮਾਰ, ਉਹ ਤਾਂ ਫਿਰ ਹਿਸਟਰੀ ਬਣ ਗਈ, ਉਹ ਤਾਂ ਇਤਿਹਾਸ ਬਣ ਜੂਗਾ, ਫਿਰ ਹਿਸਟਰੀ ਬਣ ਜੂਗੀ ਉਹਦੇ। ਇਹਦੇ ਆਤਮ ਗਿਆਨ ਵਾਲੀ ਤਾਂ ਕੋਈ ਗੱਲ ਨਾ ਰਹੀ, ਹਿਸਟਰੀ ਨਹੀਂ ਹੈਗੀ, ਇਹ ਆਤਮ ਗਿਆਨ ਹੈਗੀ।